ਬੁੱਧਵਾਰ ਬਾਅਦ ਦੁਪਹਿਰ ਆਏ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਅਮਰਪੁਰ ਬੇਲੇ ਵਿਖੇ ਕਾਜ਼ਵੇ ਨੂੰ ਜਿੱਥੇ ਭਾਰੀ ਨੁਕਸਾਨ ਪੁੱਜਿਆ, ਉੱਥੇ ਹੀ ਬੁਰਜ ਤੋਂ ਅਮਰਪੁਰ ਬੇਲੇ ਤੱਕ ਸੜਕ ਵੀ ਬੁਰੀ ਤਰ੍ਹਾਂ ਟੁੱਟ ਗਈ। ਕੱਲ੍ਹ ਆਏ ਪਾਣੀ ਦੇ ਨਾਲ ਜਿੱਥੇ ਇਸ ਸੜਕ ਤੋਂ ਆਵਾਜਾਈ ਰੁਕ ਗਈ ਸੀ ਅਤੇ ਸਥਾਨਕ ਵਸਨੀਕਾਂ ਨੇ ਦੱਸਿਆ ਕਿ ਰਾਤ 11 ਕੁ ਵਜੇ ਜਿਹੜਾ ਹੈ ਪਾਣੀ ਉਤਰ ਗਿਆ ਸੀ ਅਤੇ ਸਵੇਰ ਦੇ ਸਮੇਂ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਇਸ ਸੜਕ ਨੂੰ ਪੈਦਲ ਅਤੇ ਦੋ ਪਹੀਆ ਵਾਹਨਾਂ ਦੇ ਚੱਲਣ ਦੇ ਲਈ ਯੋਗ ਬਣਾਇਆ ਅਤੇ ਕਰੀਬ 10 ਕੁ ਵਜੇ ਜਿਹੜਾ ਹੈ ਇਹ ਇੱਥੇ ਜਿਹੜਾ ਹੈ ਆਸ-ਪਾਸ ਦੇ ਪਿੰਡਾਂ ਦੇ ਨੌਜਵਾਨਾਂ ਵੱਲੋਂ ਮਸ਼ੀਨਾਂ ਲਾ ਕੇ ਜਿਹੜੀ ਹੈ ਮਿੱਟੀ ਪਾ ਕੇ ਜਿਹੜੀ ਹੈ ਸੜਕ 'ਤੇ ਚਾਰ ਪਹੀਆ ਵਾਹਨ ਚੱਲਣ ਯੋਗ ਬਣਾ ਦਿੱਤੇ ਗਏ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅਮਰਪੁਰ ਬੇਲੇ ਦੀਆਂ, ਜਿੱਥੇ ਜਿਹੜਾ ਬੀਤੇ ਕੱਲ੍ਹ ਸਤਲੁਜ ਦਰਿਆ ਦੇ ਵਿੱਚ ਸਵਾਂ ਨਦੀ ਦਾ ਭਾਰੀ ਪਾਣੀ ਆਉਣ ਦੇ ਕਾਰਨ ਇਹ ਰਸਤਾ ਜੋ ਆਉਣ ਜਾਣ ਦੇ ਲਈ ਬੰਦ ਹੋ ਗਿਆ ਸੀ। ਹੁਣ ਜਿਹੜਾ ਪਾਣੀ ਉਤਰਨ ਦੇ ਕਾਰਨ ਇਹ ਦੋ ਪਹੀਆ ਵਾਹਨ ਅਤੇ ਪੈਦਲਾਂ ਦੇ ਲਈ ਖੁੱਲ੍ਹ ਗਿਆ ਹੈ, ਕਿਉਂਕਿ ਜੋ ਇਹ ਅਪਰੋਚ ਸੜਕ ਹੈ, ਇਸ ਦੀਆਂ ਜਿਹੜੀਆਂ ਸਾਈਡਾਂ ਹਨ ਉਹ ਤੇਜ਼ ਪਾਣੀ ਦੇ ਨਾਲ ਕਾਫੀ ਹੜ੍ਹ ਗਈਆਂ ਹਨ। ਦੇਖ ਸਕਦੇ ਹੋ, ਹੁਣ ਵੀ ਜਿਹੜਾ ਹੈ ਪਾਣੀ ਲਗਾਤਾਰ ਇਸ ਪਾਸੇ ਤੋਂ ਆ ਰਿਹਾ ਹੈ। ਇਹ ਕੌਜ਼ਵੇ ਜੋ ਬਣਾਇਆ ਹੋਇਆ ਸੀ, ਉਹ ਤੇਜ਼ ਪਾਣੀ ਦੇ ਨਾਲ ਕੱਲ੍ਹ ਬੰਦ ਹੋ ਗਿਆ ਸੀ। ਹੁਣ ਜਿਹੜਾ ਹੈ ਦੁਬਾਰਾ ਤੋਂ ਜਿਹੜਾ ਹੈ ਪੈਦਲ ਅਤੇ ਦੁਪਹੀਆ ਵਾਹਨ ਇਸ ਤੋਂ ਆਸਾਨੀ ਨਾਲ ਜਾ ਸਕਦੇ ਹਨ। ਗੱਡੀਆਂ ਜਿਹੜੀਆਂ ਹੈ ਅਜੇ ਨਹੀਂ ਜਾ ਸਕਦੀਆਂ, ਕਿਉਂਕਿ ਇਸ ਪਾਸੇ ਅਤੇ ਦੂਸਰੇ ਪਾਸੇ ਜਿਹੜਾ ਹੈ ਕਾਫੀ ਸੜਕ ਨੂੰ ਨੁਕਸਾਨ ਪੁੱਜਿਆ ਹੈ। ਇਸ ਪਾਸੇ ਵੀ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਲੋਕਾਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋਈਆਂ ਹਨ। ਦੇਖ ਸਕਦੇ ਹੋ ਕਿ ਕਿਵੇਂ ਮੱਕੀ ਜੋ ਬੀਜੀ ਹੋਈ ਸੀ, ਉਹ ਬਿਲਕੁਲ ਜਿਹੜਾ ਹੈ ਧਰਤੀ ਦੇ ਨਾਲ ਲੱਗ ਗਈ ਹੈ, ਕਿਉਂਕਿ ਪਾਣੀ ਬੜੀ ਤੇਜ਼ੀ ਦੇ ਨਾਲ ਇਸ ਪਾਸੇ ਤੋਂ ਜਿਹੜਾ ਹੈ ਲੰਘਿਆ ਸੀ। ਅਤੇ ਬੀਤੇ ਕੱਲ੍ਹ ਵੀ ਤੁਹਾਨੂੰ ਜਿਹੜੀਆਂ ਹੈ ਤਸਵੀਰਾਂ ਇਸ ਪਾਸੇ ਤੋਂ ਦਿਖਾਈਆਂ ਸੀ ਕਿ ਪਾਣੀ ਉੱਤੇ ਤੱਕ ਜਿਹੜਾ ਹੈ ਘੁੰਮ ਰਿਹਾ ਸੀ। ਹੁਣ ਜਿਹੜਾ ਹੈ ਬੇਸ਼ੱਕ ਪਾਣੀ ਘੱਟ ਹੋਇਆ ਹੈ, ਪਰ ਫਿਰ ਵੀ ਜਿਹੜਾ ਹੈ ਪਾਣੀ ਇਸ ਪਾਸੇ ਤੋਂ ਚੱਲ ਰਿਹਾ ਹੈ। ਇਸ ਪਾਸੇ 3 ਤੋਂ 4 ਫੁੱਟ ਸੜਕ ਦੇ ਉੱਤੇ ਪਾਣੀ ਚੱਲ ਰਿਹਾ ਸੀ, ਜਿਸ ਦੇ ਕਾਰਨ ਬਾਅਦ ਦੁਪਹਿਰ ਤੋਂ ਹੀ ਜਿਹੜੀ ਹੈ ਆਵਾਜਾਈ ਬੰਦ ਸੀ। ਇਸ ਪਾਸੇ ਵੀ ਜਿਹੜਾ ਹੈ ਭਾਰੀ ਨੁਕਸਾਨ ਜਿੱਥੇ ਫਸਲਾਂ ਨੂੰ ਹੋਇਆ ਹੈ, ਉੱਥੇ ਹੀ ਜਿਹੜੀ ਉਪਜਾਊ ਜ਼ਮੀਨ ਹੈ ਉਹ ਵੀ ਜਿਹੜੀ ਨੁਕਸਾਨੀ ਗਈ ਹੈ ਅਤੇ ਜ਼ਮੀਨ ਦੇ ਵਿੱਚ ਕਾਫੀ ਵੱਡੇ ਵੱਡੇ ਖੱਡੇ ਪੈ ਗਏ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਹੁਣ ਵੀ ਇਸ ਸਥਾਨ 'ਤੇ ਭਾਰੀ ਮਾਤਰਾ ਦੇ ਵਿੱਚ ਪਾਣੀ ਚੱਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਮਰਪੁਰ ਬੇਲਾ ਕੌਜ਼ਵੇ ਦੀਆਂ ਅਤੇ ਲੋਕਾਂ ਦੇ ਵੱਲੋਂ ਜਿਹੜਾ ਹੈ ਇਸ ਰਸਤੇ ਨੂੰ ਦੁਬਾਰਾ ਤੋਂ ਜਿਹੜਾ ਚਾਲੂ ਕਰਨ ਦੇ ਲਈ ਕੋਸ਼ਿਸ਼ਾਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਕਿਉਂਕਿ ਇਹ ਰਸਤਾ ਬੰਦ ਹੋਣ ਦੇ ਕਾਰਨ ਆਮ ਲੋਕਾਂ ਨੂੰ ਜਿਹੜਾ ਹੈ 20 ਤੋਂ 25 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਸੀ। ਦੇਖ ਸਕਦੇ ਹੋ ਕਿ ਜਿਹੜਾ ਪਾਣੀ ਬੀਤੇ ਕੱਲ੍ਹ ਤੇਜ਼ੀ ਨਾਲ ਆਇਆ ਸੀ, ਇਹ ਸਾਹਮਣੇ ਜੋ ਚਾਰ ਦੀਵਾਰੀ ਕਰਕੇ ਜਿਹੜਾ ਹੈ ਜ਼ਮੀਨ ਨੂੰ ਬਗਲਿਆ ਗਿਆ ਸੀ, ਉਸ ਦੀਆਂ ਦੀਵਾਰਾਂ ਵੀ ਟੁੱਟ ਗਈਆਂ। ਦੇਖ ਸਕਦੇ ਹੋ ਕਿ ਭਾਰੀ ਨੁਕਸਾਨ ਜਿੱਥੇ ਫਸਲਾਂ ਦਾ ਹੋਇਆ ਹੈ, ਉੱਥੇ ਹੀ ਸੜਕ 'ਤੇ ਦੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਟੋਏ ਪੈ ਚੁੱਕੇ ਹਨ ਅਤੇ ਦੂਸਰੇ ਪਾਸੇ ਵੀ ਜਿਹੜੇ ਹੈ ਵੱਡੇ ਵੱਡੇ ਟੋਏ ਦੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਮੱਕੀ ਦੀ ਫਸਲ ਪਾਣੀ ਦੇ ਨਾਲ ਬਿਲਕੁਲ ਬਰਬਾਦ ਹੋ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਤੇ ਸੜਕ ਦੀ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਈਡਾਂ ਜਿਹੜੀਆਂ ਹੈ ਇਸ ਦੀਆਂ ਖੁਰ ਚੁੱਕੀਆਂ ਹਨ। ਪਾਣੀ ਦਾ ਨੁਕਸਾਨ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਜਿਵੇਂ ਇਹ ਘਾਹ ਫੂਸ ਦੇ ਢੇਰ ਲੱਗੇ ਹੋਏ ਹੈ। ਆਹ ਫਸਲ ਜਿਹੜੋ ਮੱਕੀ ਜਾਂ ਚਾਰਾ ਬੀਜਿਆ ਹੋਇਆ ਸੀ, ਉਹ ਬਿਲਕੁਲ ਬਰਬਾਦ ਹੋ ਗਿਆ ਹੈ। ਇਸ ਪਾਸੇ ਵੀ ਜਿਹੜਾ ਫਸਲਾਂ ਨੂੰ ਜਿਹੜਾ ਭਾਰੀ ਨੁਕਸਾਨ ਹੋਇਆ ਹੈ। ਕੀ ਨਾਮ ਹੈ ਭਾਜੀ?
ਕੁਲਵੰਤ ਸਿੰਘ।
ਤੇ ਇਹ ਜਿਹੜਾ ਰਸਤਾ ਬੰਦ ਹੋ ਗਿਆ ਸੀ, ਕਦੋਂ ਕੁ ਪਾਣੀ ਉਤਰਿਆ ਜੀ?
ਪਾਣੀ ਉਤਰਿਆ ਕੋਈ 11, 11:30 ਵਜੇ।
ਰਾਤ, ਹੈ ਨਾ ਜੀ? ਤੇ ਕਿੰਨਾ ਕੁ ਨੁਕਸਾਨ ਹੋਇਆ ਸੜਕ ਦਾ ਜਾਂ ਫਸਲਾਂ ਦਾ ਜੀ?
ਸੜਕ ਮਾੜੀ ਮੋਟੀ ਬਰਮਾ ਖੜ ਗਈਆਂ।
ਅੱਛਾ ਜੀ।
ਸਵਾਰ ਦੂੰਗੇ।
ਤੇ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਫਸਲਾਂ ਦਾ ਹੁਣ ਦੇਖੋ, ਮਾੜਾ ਦਿਨ ਚੜ੍ਹੇ ਦੀ ਪਤਾ ਲੱਗੂ ਘੁੰਮ ਕੇ ਖੇਤਾਂ 'ਚ।
ਤੇ ਜਿਹੜੀ ਮੱਕੀ ਵਗੈਰਾ ਝੋਨਾ ਉਹਦੇ ਉੱਪਰ ਪਾਣੀ ਲੰਘ ਗਿਆ, ਉਹ ਤਾਂ ਖਰਾਬ ਹੀ ਹੋ ਗਈ ਤਕਰੀਬਨ, ਹੈ ਨਾ ਜੀ?
ਉਹ ਫਿਰ ਖਰਾਬ ਹੋ ਜਾਂਦੇ, ਫੁੱਟ ਜਾਂਦੇ ਪੌਦੇ ਫਿਰ ਜਿਹੜੇ ਉਹ ਅੱਗੇ ਨੂੰ ਤਿਆਰ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ।
ਤੇ ਇਸ ਪਾਸੇ ਤੋਂ ਹੁਣ ਜਿਹੜਾ ਰਸਤਾ ਮੋਟਰਸਾਈਕਲ ਵਗੈਰਾ ਲੰਘ ਸਕਦੇ ਆ ਨਾ?
ਹਾਂਜੀ ਹਾਂਜੀ, ਗੱਡੀ ਦਾ ਔਖਾ ਹੋ ਗਿਆ।
ਅੱਛਾ ਜੀ।
ਘੰਟੇ 2 ਘੰਟੇ ਤੱਕ ਕੋਈ ਮਸ਼ੀਨ ਆ ਗਈ ਤਾਂ ਫਿਰ ਲਾ ਗਿਆ ਉਹਨੂੰ।
ਇਹ ਪਹਿਲਾਂ ਵੀ ਬੰਦ ਹੋ ਗਿਆ ਸੀ ਹਫ਼ਤਾ ਕੁ ਪਹਿਲਾਂ?
ਪਹਿਲਾਂ ਵੀ ਹੋ ਗਿਆ ਤਾ, ਹਾਂਜੀ ਹਾਂਜੀ, ਇੱਕ।
ਉਦੋਂ ਵੀ ਭਾਰੀ ਨੁਕਸਾਨ ਹੋਇਆ ਨਾ?
ਹਾਂਜੀ।
ਉਹਦੇ ਮੁਕਾਬਲੇ ਕੱਲ ਪਾਣੀ ਜ਼ਿਆਦਾ ਸੀ, ਹੈ ਨਾ?
ਕੱਲ ਪਾਣੀ ਜ਼ਿਆਦਾ ਤਾ ਜੀ।
ਅੱਛਾ, ਤੁਹਾਡਾ ਪਿੰਡ ਕਿਹੜਾ ਜੀ?
ਬੁਰਜ ਪਿੰਡ ਹੈ ਜੀ।
ਅੱਛਾ, ਬੁਰਜ ਤੋਂ ਆਇਆ।
ਹਾਂਜੀ।
ਇੱਧਰ ਫਿਰ ਤੁਹਾਡੇ ਖੇਤ ਵਗੈਰਾ ਜਾਂ ਕਿੱਦਾਂ ਜੀ?
ਹਾਂ, ਮੈਂ ਖੇਤਾਂ ਵੱਲ ਗੇੜਾ ਮਾਰਨ ਆਇਆ ਤਾ।
ਅੱਛਾ ਜੀ, ਅੱਛਾ।
ਚਲੋ ਪੁਲੀ ਨੂੰ ਸਾਫ਼ ਕਰਨ ਦੇ ਆ।
ਨਹੀਂ ਨਹੀਂ, ਚਲੋ ਵਧੀਆ ਜੀ।
ਪਾਣੀ ਹੈ ਜਿਹੜਾ ਮਾੜਾ ਮੋਟਾ ਲਾਂਘਾ ਹੋ ਜਾਊਗਾ ਜੀ।
ਠੀਕ। ਹਾਂਜੀ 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 ਹਾਂਜੀ।
ਤਾਂ ਕਰਕੇ ਮੈਂ।
ਤੇ ਉਧਰ ਦਰਿਆ 'ਚ ਘਟ ਗਿਆ ਹੋਣਾ ਪਾਣੀ, ਹੈ ਨਾ ਜੀ?
ਦਰਿਆ 'ਚ ਪਾਣੀ ਲੈਵਲ ਡਾਊਨ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ।
ਲੋ ਜੀ, ਰਸਤਾ ਹੋ ਗਿਆ ਰੈਡੀ ਜੀ ਗੱਡੀਆਂ ਵਾਸਤੇ। ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਬੁਰਜ ਵਾਲਾ ਰਸਤਾ ਗੱਡੀਆਂ ਵਾਸਤੇ ਵੀ ਅੱਧੇ ਘੰਟੇ ਦੇ ਵਿੱਚ ਵਿੱਚ ਚੱਲ ਪਊਗਾ ਜੀ। ਹਾਂਜੀ, ਸਾਧ ਸੰਗਤ ਜੀ, ਤੁਸੀਂ ਮੇਲਾ ਦੇਖਣ ਜਾ ਸਕਦੇ ਆ ਜੀ ਗੱਡੀਆਂ ਲੈ ਕੇ ਇੱਧਰੋਂ ਜੀ। ਇੱਧਰ ਵੀ ਹੋ ਗਈ ਜੀ ਤੇ ਦੂਸਰੀ ਮਸ਼ੀਨ ਉਹ ਲੱਗ ਗਈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ ਚਰਨਾਂ 'ਚ ਬੇਨਤੀ ਵੀ ਸਮਝ ਲਓ ਕੁਝ ਵੀ ਹੈ ਵੀ ਇਹ ਆਪਣਾ ਬੁਰਜ ਵਾਲਾ ਰਸਤਾ ਜਿਹੜਾ ਨੂਰਪੁਰ ਬੇਦੀ ਨੂੰ ਹੈ ਜੀ, ਇਹ ਚੱਲ ਪਿਆ ਜੀ। ਇਹ ਮਤਲਬ ਸਾਡੇ ਸਰਪੰਚ ਸਾਹਿਬ, ਨੰਨੂ ਸਰਪੰਚ ਤੇ ਅਮਰਪੁਰ ਬੇਲੇ ਦੀ ਸਾਧ ਸੰਗਤ ਵੱਲੋਂ ਔਰ ਮਹਿਕਮੇ ਦੀ ਕਾਰਗੁਜ਼ਾਰੀ ਨਾਲ ਜੀ ਚੱਲ ਪਿਆ ਜੀ ਇਹ। ਤੇ ਸਾਰੇ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਭਾਈ ਇਹ ਰਸਤਾ ਤੁਸੀਂ ਆਣ ਜਾਣ ਵਾਸਤੇ ਵਰਤ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।